ਇਥੇ ਭਾਜੀ ਮੈਨੂੰ ਦਵਾਈ ਦੇ ਕੰਮ ਦੀ ਬੁਲਾਇਆ ਸੀ ਉਹਨਾਂ ਨੇ ਕੰਮ ਭਾਜੀ ਕਰਦਾ ਸੀਗਾ ਮਤਲਬ ਕੀ ਕਹਿ ਕੇ ਕਰਦੇ ਕੰਮ ਲੈ ਲੈ ਕੇ ਗਏ ਸੀਗਾ ਤੇ ਉੱਧਰ ਮੈਨੂੰ ਜੰਗਲ ਦਾ ਏਰੀਆ ਜਿੱਥੇ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗਾ ਦਵਾਈ ਦੇ ਵਿੱਚ ਮੈਂ ਹਫ਼ਤਾ ਰਹੀ ਭਾਜੀ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਫਿਰ ਤਾਂ ਮਾਸਕਰਟ ਕਹਿੰਦੇ ਤੂੰ ਦਵਾਈ ਸੀ ਘਰ ਦਾ ਕੰਮ ਕਰੂੰਗੀ ਮੇਰੇ ਨਾਲ ਧੋਖਾ ਹੋਇਆ ਭਾਜੀ ਤੇ ਚੱਜਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ ਕੀ ਬਹੁਤ ਮਾੜੇ ਸੀਗੇ ਭਾਜੀ ਸਾਥ ਉੱਥੇ ਉੱਥੇ ਭਾਜੀ ਮੇਰੀ ਕਟਮਾਰ ਵੀ ਕੀਤੀ ਸੀਗੀ ਮਤਲਬ ਕੀ ਘਰ ਵਾਲੇ ਵੀ ਕਟ ਦੇ ਮਾਰਦੇ ਸੀ ਹੋਰ ਵੀ ਬਹੁਤ ਕੁੜੀਆਂ ਵਾਂ ਜਿਨ੍ਹਾਂ ਦੀ ਕਟਮਾਰ ਕਰਦੇ ਆ ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ ਫਿਰ ਮੈਂ ਸਾਰਾ ਕੁਝ ਆਪਣੇ ਘਰ ਦੇਆਂ ਨੂੰ ਦੱਸਿਆ ਮਮਮੀ ਇੱਦਾਂ ਇੱਦਾਂ ਹੋਈ ਮੈਨਾ ਅਲਰਜੀ ਪ੍ਰੋਬਲਮ ਵੀ ਸੀ ਮਤਲਬ ਕਿ ਜਿਹੜੀਆਂ ਉਹਨਾਂ ਨੇ ਮੈਨੂੰ ਕਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗਾ 벨ਟਾ ਮਾਰ ਮਾਰ ਕੇ ਮੈਨੂੰ ਕਟਮਾਰ ਕੀਤੀ ਜੀ ਉੱਥੇ ਹੈ ਭਾਜੀ ਇਦਾਂ ਦਾ ਗਲਤ ਟਾਰਚਰ ਕਰਦੇ ਹੁੰਦੇ ਕਿ ਹਾਂਜੀ ਫੇਰ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਿਆ ਸੀ ਫੇਰ ਮੇਰੀ ਉਸ ਤੋਂ ਵੱਧ ਕਟਮਾਰ ਵੀ ਨਹੀਂ ਸੀ ਹੋਈ ਫੇਰ ਬਾਕੀਆਂ ਕੁੜੀਆਂ ਦੀ ਕਟਮਾਰ ਕਰਦੇ ਸੀ ਹੱਥ ਤੋਂ ਵੱਧ ਕਟਦੇ ਸੀ ਉਹ ਤੋਂ ਬਾਬਾ ਜੀ ਤੇ ਰਾਹੀਂ ਹੋਈ ਆ ਵਾਪਸੀ ਨਹੀਂ ਤੇ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀ ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਹਿੰਦੇ ਤੂੰ ਇੰਡੀਆ ਚੱਲੀਆਂ ਮਤਲਬ ਕੀ ਆਪੂ ਧਾਬੂ ਦੀ ਟਿਕਟ ਸੀਗੀ ਕਹਿੰਦੇ ਨਹੀਂ ਤੈਨੂੰ ਇੰਡੀਆ ਚੱਲੀਆਂ ਜਦੋਂ ਟਿਕਟ ਦੇਖੀ ਫੇਰ ਪਤਾ ਲੱਗਾ ਸੀ ਕਿ ਮੈਨੂੰ ਦਵਾਈ ਜ਼ੰਡ ਦੇ ਕੋਲ ਭੇਜਣ ਲੱਗੇ ਸੀ ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ ਉਹ ਕੁੜੀ ਵੀ ਮਤਲਬ ਕਿ ਜੈਂਟ ਨੇ ਹੀ ਉਹਨੂੰ ਭੇਜਿਆ ਸੀ ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਲਾ ਖੋਲਾ ਵੀ ਇਹਨੂੰ ਇੰਡੀਆ ਨਹੀਂ ਪੱਪਸ ਭੇਜਣਾ ਉਹਨੇ ਮੇਰਾ ਪਿੱਛਾ ਕੀਤਾ ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨਾਂ ਨੇ ਸੀ ਮੈਨੂੰ ਦੇਖਿਆ ਉਹ ਇਹ ਸਮਝਾਇਆ ਮੈਂ ਕਿ ਦੇਖ ਮੈਂ ਆ ਤਾਂ ਇੱਥੇ ਬਹੁਤ ਮਾੜੇ ਲੱਗਦਾ ਜੇ ਤੂੰ ਨਾ ਕਹਿੰਦੀ ਮੈਂ ਵੀ ਜੈਂਟ ਦੇ ਘਰ ਫਸੀਆਂ ਵੀ ਮੈਨੂੰ ਵੀ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗਏ ਤਾਂ ਕਹਿੰਦੀ ਫੇਰ ਮੈਂ ਉਹਨੂੰ ਇਹ ਗੱਲ ਕਹੀ ਮੈਂ ਕਿ ਚਲੋ ਆਪਾਂ ਦੋਨੋਂ ਜਣੀਆਂ ਇੰਡੀਆ ਚਲ ਜੰਨੀਆਂ ਹਾਂ ਹਾਂਜੀ ਫੇਰ ਉਹਨੂੰ ਵੀ ਨਾਲ ਲੈ ਕੇ ਆਏ ਮੈਂ ਕੁੜੀਆਂ ਨੂੰ ਇਹ ਹੀ ਕਹਿਣਾ ਚਾਹਨੀ ਆ ਵੀ ਇੱਥੇ ਅੱਧੀ ਖੜੀ ਮਨ ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀ ਕਿ ਮੈਂ ਕਿਵੇਂ ਘਰ ਦੀ ਗਰੀਬੀ ਕੱਢ ਦੂੰਗੀ ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ ਤਿੰਨ ਭੈਣਾਂ ਵਾ ਸੀ ਇੱਕ ਮੰਮੀ ਆ ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹ ਹੀ ਕਹਿੰਨੀ ਆ ਵੀ ਕੋਈ ਜਾਉ ਨਾ ਬਾਹਰ ਵਸੇ ਇੱਧਰ ਹੀ ਰਹੋ ਇੰਡੀਆ ਹੀ ਰਹੋ ਅੱਧੀ ਖਾਣੀ ਮੁੰਜੀ ਰੋ ਉੱਧਰ ਨਾ ਜਾਓ ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ ਹਾਂਜੀ ਫਰੀਕਾ ਦੀਆਂ ਵਾ ਹੋਰ ਵੀ ਕਈ ਮੁਲਕਾਂ ਜੀ ਸਾਰੀਆਂ ਨਾਲ ਇਹੋ ਕਸ਼ੀ ਹੁੰਦਾ ਜੋ ਕੁਛ ਮੇਰੇ ਨਾਲ ਹੋਇਆ ਖਾਣ ਪੀਣ ਨੂੰ ਬਾਲੀ ਚਾਲ ਦਿੰਦੇ ਸੀਗੇ ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ ਨਹੀਂ ਤੇ ਨਹੀਂ ਇਹ ਦਵਾਈ ਤੇ ਕੰਨੀ ਸੀ ਮਿਲਦੀ ਜੇ ਬੁਖਾਰ ਵੀ ਹੋ ਜਾ ਕਿਹਦੇ ਨੂੰ ਕਿਉਂ ਮਰੀਜ਼ ਆ ਇਸ ਤੋਂ ਲਾ ਜਾਣਖਾਈ ਮੈਂ ਇਹ ਕਹਿੰਨੀ ਆ ਜਿਹੜੀ ਕੁੜੀ ਨੇ ਮੈਨਾਂ ਧੋਖਾ ਕੀਤਾ ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਹੋ ਗਿਆ ਜੀ ਬਾਤ ਸਾਡੀ ਕੁੜੀ ਵਾਪਸ ਆ ਗਈ ਸੰਤ ਕੋਈ ਆਸ ਹੀ ਨਹੀਂ ਸੀ ਇਹਦੀ ਵਿਚਾਰੀ ਦੀ ਹਾਂ ਜਾਨਟ ਮੰਗਦਾ ਇਦੋਂ ਲੱਖ ਰੁਪਈਆ ਤੁਸੀਂ ਕਿੱਥੋਂ ਦੇ ਸਕਦੇ ਹੋ ਮੈਂ ਫੂਲ ਵਿਚਾਰੀ ਨੂੰ ਕਾ ਇਦਾਂ ਹੀ ਹੱਥੇ ਬਾਹ ਦਿੰਦੇ ਸੀ ਵਿਚਾਰੀ ਨੂੰ ਕਿਤੇ ਹੋਨਕ੍ਰਿਤਾ ਵਿਚਾਰੀ ਨੇ ਕਹਿੰਦੀ ਮੇਰੇ ਨਾਲ ਤਾਂ ਕਟਮਾਰੀ ਵਿਚਾਰੀ ਨੂੰ ਕਰਦੇ ਸੀਗੇ ਅੱਜ ਰਾਤ। ਇਹ ਤਾਂ ਵਿਚਾਰੀ ਰੋਂਦੀ ਕੌਂਦੀ ਕਰਦੀ ਸੀ ਹਾਂ। ਹੋ ਗਿਆ 4 ਮਹੀਨੇ ਗਏ ਲੈ। ਇਹ ਚੱਲੀ ਸੀ ਇਹਦੀ ਚੱਕ ਹਾਂ। ਉਹਨੇ ਕਿਹਾ ਸੀ ਦਵਾਈ ਲੈ ਜਾਣਾ ਤੇ ਬਾਹ ਮਸਕਟ ਘੱਲ ਦਿੱਤਾ। ਕਰਵਾਲ ਵਿੱਚ ਇਹ ਗੁੱਡਣਾ ਤੇਨੇ ਕਾਕਾਏ ਕਰ। ਵਿਧਵਾ ਜਨਾਨੀ ਆ ਮੈਂ ਤੇ ਮੈਂ ਕੀ ਕਰ ਸਕਦੀ ਹਾਂ। ਵਿਛੇ ਮਗਰ ਪੈਸਾ ਵੀ ਨਹੀਂ ਸਲਾਉਣ ਜੋਗੀ ਮੈਂ ਤਾਂ ਕਿਹਾ ਯਾ ਡੇਦਾ ਪੈਸੇ ਮੰਗਦਾ ਸੀ ਇਹੇ ਵੱਡੀ ਸੀ ਵਿਚਾਰੀ ਨੇ ਕਿਹਾ ਵੀ ਚਲ ਕਿਤੇ ਸਾਡੀ ਗਰੀਬੀ ਟੁੱਟ ਜਾਊਗੀ ਦਰ ਪਰ ਜਾਣਗੇ ਸਾਡੇ ਤੇ ਇਥੇ ਉਥੇ ਰਾਂ ਕਰਦੀ ਸੀ ਕੰਮ ਦੰਦਾਰ ਨਾਲ ਇਹਨੂੰ ਕੋੜਵੋ ਜੜੀ ਪਤਾ ਸੀ ਤਾ ਆ ਜੀ ਆਵਦਾਂ ਲੜਕੀਆਂ ਨਾ ਕਿ ੱਲੋ ਬਾਹਰ ਬਹੁਤ ਹਾਲਾਤ ਭੜੇ ਆ ਜਿੱਦਾਂ ਸਾਡੀ ਕੁੜੀ ਨੂੰ ਬਿਤੇਰਾ ਕੁੱਟ ਮਾਰ ਕੇ ਕੀਤੀ ਆ ਸ਼ਾਂਤ ਕੋਈ ਹੈ ਹੀ ਨਹੀਂ ਸੀ ਆਸੇ ਦੀ ਵਿਚਾਰੀ ਇਹ ਧੰਨਵਾਦੀ ਹੈ ਜੀ ਤੁਹਾਡਾ